ਜੈ ਪੀਰਾਂ ਦੀ, ਜੈ ਬਾਬਾ ਅਮਾਮਦੀਨ ਸ਼ਾਹ, ਜੈ ਬਾਬਾ ਫਜ਼ਲੇ ਸ਼ਾਹ। ਮੈਂ ਦਰਬਾਰ ਬਾਬਾ ਅਮਾਮਦੀਨ ਸ਼ਾਹ, ਬਾਬਾ ਫਜ਼ਲੇ ਸ਼ਾਹ ਦਰਬਾਰ ਦਾ ਸੇਵਾਦਾਰ, ਤੁਹਾਡੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਐਨ ਆਰ I ਵੀਰਾਂ ਨੂੰ, ਦੋਨੇ ਪਿੰਡ ਵਾਸੀਆਂ ਦੀਆਂ ਜਿਨ੍ਹਾਂ ਨੇ ਮੇਲੇ ਵਿੱਚ ਸਾਥ ਦਿੱਤਾ, ਸਹਿਯੋਗ ਦਿੱਤਾ, ਸੇਵਾ ਨਿਭਾਈ, ਸਾਰਿਆਂ ਪਿੰਡ ਵਾਸੀਆਂ ਦਾ, ਐਨ ਆਰ I ਵੀਰਾਂ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ। ਸਾਰਿਆਂ ਨੂੰ ਵਧਾਈਆਂ ਦਿੰਦਾ। ਮੇਲੇ ਵਿੱਚ ਹਾਜ਼ਰੀ ਦਿੱਤੀ, ਮੇਲੇ ਵਿੱਚ ਬਾਬਾ ਜੀ ਦਾ ਆਸ਼ੀਰਵਾਦ ਲਿਆ ਔਰ ਜਿਨ੍ਹਾਂ ਜਿਨ੍ਹਾਂ ਸੇਵਾ ਦਿੱਤੀ ਉਹਨਾਂ ਦਾ ਬਹੁਤ ਵਧੀਆ ਧੰਨਵਾਦ। ਤਿੰਨ ਦਿਨ ਮੇਲਾ ਚੱਲਿਆ ਬਾਬਾ ਜੀ ਦੇ ਆਸ਼ੀਰਵਾਦ ਨਾਲ ਤੇ ਔਰ ਲਾਸਟ ਦਿਨ ਕੱਲ੍ਹ ਬਾਰਾਂ ਜੂਨ ਦਿਨ ਵੀਰਵਾਰ ਨੂੰ ਸਵੇਰੇ ਦਸ ਵਜੇ ਤੋਂ ਸ਼ਾਮ ਨੂੰ ਸੱਤ ਵਜੇ ਤਾਈਂ ਮਹਿਫਿਲ ਹੋਈ, ਜਿਸ ਦੇ ਵਿੱਚ ਪੰਜਾਬ ਦੇ ਮਸ਼ਹੂਰ ਸਿੰਗਰ ਜਿੱਦਾਂ ਸਨਾ ਖਾਨ ਜੀ ਨੇ ਹਾਜ਼ਰੀ ਲਵਾਈ, ਬਲਵਿੰਦਰ ਸੋਨੂ ਨੇ ਹਾਜ਼ਰੀ ਲਵਾਈ, ਰਾਮ ਜੀ ਨੇ ਹਾਜ਼ਰੀ ਲਵਾਈ, ਹੋਰ ਬਹੁਤੇ ਸਾਰੇ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਦਾ, ਮੈਨੂੰ ਯਾਦ ਨਹੀਂ ਹੈ, ਉਹਨਾਂ ਨੇ ਸੇਵਾ ਦਿੱਤੀ ਹੈ, ਆਪਣੇ ਸੇਵਾ ਨਿਭਾਈ ਆ ਦਰਬਾਰ 'ਤੇ। ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੋਰ ਛਬੀਲ ਦੀ ਸੇਵਾ, ਜਲੇਬੀਆਂ ਦੀ ਸੇਵਾ, ਚਾਹ ਦੀ ਸੇਵਾ, ਸਾਰੇ ਲੰਗਰ ਰੋਟੀ ਪਾਣੀ ਦੀ ਸੇਵਾ ਦਿੱਤੀ ਜਿਨ੍ਹਾਂ ਨੇ ਨਿਭਾਈ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਮੇਲਾ ਬਾਬਾ ਜੀ ਦੇ ਆਸ਼ੀਰਵਾਦ ਨਾਲ ਬਹੁਤ ਵਧੀਆ ਹੋਇਆ। ਮੈਂ ਸਾਰੇ ਹੀ ਪਿੰਡ ਵਾਸੀਆਂ ਨੂੰ, ਐਨ ਆਰ ਵੀਰਾਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਜਿਨ੍ਹਾਂ ਨੇ ਮੇਲੇ ਵਿੱਚ ਹਾਜ਼ਰੀ ਭਰੀ ਆ, ਔਰ ਪ੍ਰੈਸ ਮੀਡੀਆ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣਾ ਟਾਈਮ ਦੇ ਕੇ ਬਾਬਾ ਜੀ ਦੇ ਮੇਲੇ ਵਿੱਚ ਹਾਜ਼ਰੀ ਭਰੀ ਆ, ਬਾਬਾ ਜੀ ਦੇ ਆਸ਼ੀਰਵਾਦ ਲਏ ਆ। ਮੈਂ ਫਿਰ ਦੁਬਾਰਾ ਸਭ ਦਾ ਦਿਲੋਂ ਧੰਨਵਾਦੀ ਹਾਂ। ਸਾਰਿਆਂ ਨੂੰ ਬਹੁਤ ਬਹੁਤ ਮੇਲੇ ਦੀਆਂ ਮੁਬਾਰਕਾਂ, ਬਹੁਤ ਬਹੁਤ ਧੰਨਵਾਦ। ਜੈ ਪੀਰਾਂ ਦੀ, ਜੈ ਸੰਤਾਂ ਦੀ।